ਜਿਹੜਾ ਆਹ ਇੱਕ ਘੜਾ ਹੈਗਾ, ਇਹ ਤਾਂ ਮੰਨ ਲਓ ਤੁਸੀਂ ਵੀ 6 ਮਹੀਨੇ ਸਾਲ ਪੁਰਾਣੀ ਲੱਸੀ ਇਹਦੇ ਵਿੱਚ ਸਟੋਰ ਕਰ ਲੈਂਦਾ ਹੁੰਦਾ ਮੈਂ। ਅਤੇ ਜਿਹੜਾ ਇੱਕ ਹੈਗਾ ਆਹ, ਜਦੋਂ ਇਹ ਜ਼ਿਆਦਾ ਪੁਰਾਣੀ ਹੋਵੇ ਫਿਰ ਇਹਨੂੰ ਦੂਜੇ ਸ਼ਿਫਟ ਕਰ ਦਿੰਦਾ। ਇਹ ਵੀ ਜਿਵੇਂ ਅੱਜ ਆਪਾਂ ਇਹ 'ਚ ਲੱਸੀ ਪਾ ਲਈ ਅਤੇ ਇਹਨੂੰ ਆਪਾਂ 4 ਤੋਂ ਲਾ ਕੇ 7 ਦਿਨਾਂ ਬਾਅਦ ਜੇ ਫੰਗੀਸਾਈਡ ਵਰਤਣਾ ਤਾਂ ਫਿਰ ਇਹ 'ਚ ਉਹ ਫੰਗੀਸਾਈਡ ਦੇ ਰੂਪ ਵਿੱਚ ਵਰਤਣਾ। ਕੀਟਨਾਸ਼ਕ ਤਾਂ ਜਿੰਨਾ ਪੁਰਾਣਾ ਹੋ ਜਾਵੇ ਉਹਦਾ ਫਾਇਦਾ ਹੀ ਹੁੰਦਾ ਗਾ। ਅਤੇ ਆਪਾਂ ਇਹਦੇ ਚੀਕੂ ਦਾ ਇਹ ਬੂਟਾ ਸਾਡੇ ਕੋਲ 6-7 ਸਾਲ ਪੁਰਾਣਾ ਹੈਗਾ ਅਤੇ ਇਹਦੇ 'ਚ ਅਸੀਂ ਲੱਸੀ ਦਾ ਵੀ ਛਿੜਕਾਅ ਕਰਦੇ ਹਾਂ, ਖਲ ਵੀ ਇਹਨੂੰ ਜਿਹੜਾ ਭਿਉਂ ਕੇ ਉਹ ਵੀ ਪਾਉਣੇ ਆ, ਇਹਨੂੰ ਕਰਦੇ ਹਾਂ, ਉਹੀ ਲੋਕਾਂ ਨੂੰ ਅੱਗੇ ਦੱਸੀ ਦੀ ਆ। ਇਹ ਨਹੀਂ ਗਾ ਵੀ ਇਕੱਲਾ ਵੀ ਵੀਡੀਓ 'ਚ ਦੱਸਣ ਜੋਗੇ ਆ ਵੀ ਹਾਂ ਅਸੀਂ ਵੀ ਇਹ ਲੱਸੀ ਕਰੋ ਤੁਸੀਂ। ਜਿਵੇਂ ਖਲ ਬਾਰੇ ਵੀ ਦੱਸ। ਜਿਹੜੀ ਇਹ ਘਰੇਲੂ ਲੱਸੀ ਹੁੰਦੀ ਆ, ਇਹਦੇ ਫਲਦਾਰ ਬੂਟਿਆਂ ਨੂੰ ਅਤੇ ਜਿਹੜੇ ਸਬਜ਼ੀਆਂ ਨੂੰ ਬਹੁਤ ਫਾਇਦੇ ਹੁੰਦੇ ਆ। ਇਹ ਫੰਗੀਸਾਈਡ ਦੇ ਰੂਪ ਵਿੱਚ ਵੀ ਕੰਮ ਕਰਦੀ ਆ ਅਤੇ ਕੀਟਨਾਸ਼ਕ ਦੇ ਤੌਰ 'ਤੇ ਵੀ ਕਰਦੀ ਆ, ਪਰ ਇਹਨੂੰ ਥੋੜ੍ਹਾ ਜਿਹਾ ਆਪਾਂ ਨੂੰ ਢੰਗ ਹੋਣਾ ਚਾਹੀਦਾ ਵੀ ਇਹ ਜਿਹੜੇ ਸਹੀ ਤਰੀਕੇ ਨਾਲ ਇਹਦੀ ਵਰਤੋਂ ਕੀਤੀ ਜਾਵੇ। ਕਈ ਵਾਰੀ ਇਹਦੀ ਜੇ ਆਪਾਂ ਮੰਨ ਲਓ ਆਪਾਂ ਸੁਣ ਲੈਂਦੇ ਹਾਂ ਵੀ ਖੱਟੀ ਲੱਸੀ ਸਪਰੇਅ ਕਰਦੀ ਹੈ ਅਤੇ ਡੋਜ਼ ਥੋੜ੍ਹੀ ਵੱਧ ਹੋ ਜੇ, ਫਿਰ ਉਹ ਕਈ ਵਾਰੀ ਬੂਟਾ ਮੱਚ ਵੀ ਜਾਂਦਾ, ਨੁਕਸਾਨ ਵੀ ਹੋ ਜਾਂਦਾ ਗਾ। ਇਸ ਕਰਕੇ ਥੋੜ੍ਹਾ ਜਿਹਾ ਜਿਹੜੇ ਬੂਟੇ ਹੁੰਦੇ ਆ ਇਹ ਉਸ ਹਿਸਾਬ ਨਾਲ ਇਹਨਾਂ ਨੂੰ ਜਿਹੜੀ ਇਹਦੀ ਡੋਜ਼ ਆ, ਜਿਹੜੀ ਫੰਗੀਸਾਈਡ ਦੀ ਜਿਹੜੀ ਅਲੱਗ ਡੋਜ਼ ਆ ਬਣਾ ਕੇ ਜਿਹੜਾ ਉਹਦਾ ਤਰੀਕਾ ਗਾ, ਅਤੇ ਜਿਹੜਾ ਕੀਟਨਾਸ਼ਕ ਉਹਦੀ ਅਲੱਗ ਡੋਜ਼ ਹੈਗੀ। ਅਤੇ ਜਿਹੜਾ ਸਭ ਤੋਂ ਪਹਿਲਾਂ ਆਪਾਂ ਜੇ ਕੀਟਨਾਸ਼ਕ ਜੇ ਆਪਾਂ ਸਭ ਤੋਂ ਪਹਿਲਾਂ ਆਪਾਂ ਜੇ ਗੱਲਬਾਤ ਕਰੀਏ ਫੰਗੀਸਾਈਡ ਦੀ, ਜਿਹੜਾ ਫੰਗੀਸਾਈਡ ਆਪਾਂ ਜੇ ਬਣਾਉਣਾ ਹੋਵੇ ਤਾਂ ਜੀ ਆਪਾਂ ਸਭ ਤੋਂ ਪਹਿਲਾਂ ਜਾਂ ਤਾਂ ਘੜਾ ਲੈ ਲੈਣਾ ਅਤੇ ਘੜਿਆਂ ਦੇ ਵਿੱਚ ਜਾਂ ਇਹਨੂੰ ਲੱਸੀ ਨੂੰ ਆਪਾਂ 4 ਦਿਨ ਤੋਂ ਲੈ ਕੇ 7 ਦਿਨ ਪੁਰਾਣੀ ਲੱਸੀ ਹੋਣੀ ਚਾਹੀਦੀ ਆ। ਘੜਿਆਂ ਦੇ ਵਿੱਚ ਥੋੜ੍ਹੀ ਇੱਕ ਕੰਪਲੇਂਟ ਆ ਜਾਂਦੀ ਵੀ ਕਹਿ ਦਿੰਦੇ ਵੀ ਥੋੜ੍ਹਾ ਜਿਹਾ ਵੀ ਪਾਣੀ ਬਾਹਲਾ ਸੋਖਦੇ ਆ, ਜੇ ਆਪਾਂ ਵੀ ਇਸ 'ਤੇ ਪਲਾਸਟਿਕ ਦਾ ਭਾਂਡਾ ਵਰਤਣਾ ਤਾਂ ਉਹ ਵੀ ਵਰਤ ਸਕਦੇ ਹਾਂ। ਉਹਦੇ ਵਿੱਚ ਆਪਾਂ ਲੱਸੀ ਨੂੰ ਪਾ ਦੇਣਾ ਜੀ। ਉਹਦੇ ਵਿੱਚ ਫਿਰ ਪਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ 4 ਤੋਂ ਲਾ ਕੇ 7 ਦਿਨ ਪੁਰਾਣੀ ਜਿਹੜੀ ਲੱਸੀ ਆ ਉਹਨੂੰ ਇੱਕ ਦੋ ਵਾਰੀ ਦਿਨੇ ਹਿਲਾ ਦੇਣਾ ਗਾ, ਜਾਂ ਉਹਦੇ ਵਿੱਚ ਆਪਾਂ ਤਾਂਬੇ ਦੀਆਂ ਚੀਜ਼ਾਂ ਵੀ ਸੁੱਟ ਸਕਦੇ ਹਾਂ ਅਤੇ ਉਹਦੇ ਹੋਰ ਵੀ ਬਹੁਤ ਢੰਗ ਹੈਗੇ ਆ। ਅਤੇ ਆਪਾਂ ਉਸ ਤੋਂ ਬਾਅਦ ਇਹਨੂੰ ਕੀ ਕਰਨਾ ਗਾ, ਜਦੋਂ ਇਹ 7 ਦਿਨਾਂ ਬਾਅਦ ਆਪਾਂ ਸਪਰੇਅ ਕਰਨੀ ਆ ਅਤੇ 1 ਲੀਟਰ ਜਿਹੜੀ ਲੱਸੀ ਆ ਉਹ 15 ਲੀਟਰ ਜਿਹੜੀ ਡਰੰਮੀ ਹੁੰਦੀ ਆ ਆਪਣੀ 15-16 ਲੀਟਰ ਵਾਲੀ ਡਰੰਮੀ, ਉਹਦੇ ਵਿੱਚ ਆਪਾਂ 1 ਲੀਟਰ ਇਹ ਲੱਸੀ ਦਾ ਪਾ ਦੇਣਾ ਗਾ। ਅਤੇ ਫਿਰ ਇਹ ਪਾ ਕੇ ਅਤੇ ਚੰਗੀ ਤਰ੍ਹਾਂ ਡਰੰਮੀ ਨੂੰ ਹਿਲਾ ਕੇ ਫਿਰ ਇਹ ਆਪਾਂ ਜਿਹੜੀ ਹੈਗੀ ਹੈ ਸਪਰੇਅ ਫਲਦਾਰ ਬੂਟਿਆਂ 'ਤੇ ਵੀ ਕਰ ਸਕਦੇ ਹਾਂ, ਵੇਲ ਵਾਲੀਆਂ ਸਬਜ਼ੀਆਂ 'ਤੇ, ਕਿਸੇ ਵੀ ਸਬਜ਼ੀ 'ਤੇ ਕਰ ਸਕਦੇ ਹਾਂ। ਇਹਦੇ ਨਾਲ ਜਿਹੜੀ ਆਪਾਂ ਫੰਗੀਸਾਈਡ ਕਰਦੇ ਹਾਂ, ਫੰਗਸ ਤੋਂ ਇਹ ਰੋਕਦੀ ਆ ਵੀ ਬੂਟੇ ਨੂੰ ਫੰਗਸ ਨਹੀਂ ਪੈਣ ਦਿੰਦੀ। ਪਰ ਇਹ ਥੋੜ੍ਹਾ ਜਿਹੜਾ ਔਰਗੈਨਿਕ ਤਰੀਕੇ ਹੁੰਦੇ ਇਹਨਾਂ ਨੂੰ ਜਿਹੜਾ ਰਿਪੀਟ ਥੋੜ੍ਹਾ ਜਲਦੀ ਕਰਨਾ ਪੈਂਦਾ, 4 ਕੁ ਦਿਨਾਂ ਬਾਅਦ ਆਪਾਂ ਫਿਰ ਇਹ ਰਿਪੀਟ ਕਰ ਸਕਦੇ ਹਾਂ। ਅਤੇ ਇਹ ਜਿਹੜੇ ਆਪਾਂ ਔਰਗੈਨਿਕ ਤਰੀਕੇ ਵੀ ਵਰਤਦੇ ਹਾਂ, ਆਪਾਂ ਇਹ ਸ਼ੁਰੂ ਤੋਂ ਵਰਤਣੇ ਪੈਂਦੇ ਹੈਗੇ। ਜੇ ਆਪਾਂ ਇੱਕ ਵਾਰੀ ਵੱਧ ਬਿਮਾਰੀ ਪੈ ਜੇ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਗਾ। ਅਤੇ ਹੁਣ ਜਿਹੜਾ ਆਪਾਂ ਤੁਹਾਨੂੰ ਜਿਹੜਾ ਦੂਜਾ ਤਰੀਕਾ ਹੈਗਾ ਇਹਦੇ ਕੀਟਨਾਸ਼ਕ ਦਾ, ਉਹ ਵੀ ਦੱਸਦੇ ਹਾਂ। ਅਤੇ ਆਪਣਾ ਜੇ ਤੁਸੀਂ ਵੀ ਸਾਨੂੰ ਫੋਲੋ ਵੀ ਕਰਨਾ ਚਾਹੁੰਦੇ ਹੋ ਅਤੇ ਆਪਣਾ ਪੇਜ ਵੀ ਬਣਿਆ ਹੋਇਆ ਚੰਗੀ ਸੋਚ ਚੰਗੀ ਖੇਤੀ, YouTube 'ਤੇ ਵੀ ਹੈਗਾ, ਇੰਸਟਾਗ੍ਰਾਮ 'ਤੇ ਵੀ ਹੈਗਾ ਅਤੇ ਫੇਸਬੁੱਕ 'ਤੇ ਵੀ, ਜਿਹਦੇ ਵਿੱਚ ਅਸੀਂ ਫਲਦਾਰ ਬੂਟਿਆਂ ਬਾਰੇ ਅਤੇ ਸਬਜ਼ੀਆਂ ਬਾਰੇ ਜਿਹੜੀ ਉਹਦੀ ਫਾਰਮਿੰਗ ਆ ਉਹ ਸਾਰੀ ਉਹ ਡਿਟੇਲ ਅਸੀਂ ਦਿੰਦੇ ਰਹਿੰਦੇ ਹਾਂ।
ਅਤੇ ਇਸ 'ਤੇ ਵੀਡੀਓ ਬਣੀ ਹੋਈ ਆ ਆਪਣੀ, ਹੋਰ ਤਰੀਕੇ ਦੇ ਔਰਗੈਨਿਕ ਤਰੀਕਿਆਂ 'ਤੇ ਵੀ ਉਸ 'ਤੇ ਵੀਡੀਓ ਪਾਉਂਦੇ ਰਹਿੰਦੇ ਹਾਂ। ਅਤੇ ਹੁਣ ਆਪਾਂ ਰਹੀ ਗੱਲ ਜਿਹੜੀ ਕੀਟਨਾਸ਼ਕ ਆ, ਕੀਟਨਾਸ਼ਕ ਜੇ ਆਪਾਂ ਵਰਤਣਾ ਤਾਂ ਉਹ ਜਿਹੜੀ ਲੱਸੀ ਆਪਣੀ ਉਹ 6 ਮਹੀਨੇ ਤੋਂ ਸਾਲ ਪੁਰਾਣੀ ਹੋਣੀ ਚਾਹੀਦੀ ਆ। ਅਤੇ ਉਹ ਆਪਾਂ ਇਸੇ ਤਰੀਕੇ ਨਾਲ ਹੀ ਆਪਾਂ ਜਿਹੜਾ ਪਲਾਸਟਿਕ ਦਾ ਭਾਂਡਾ ਜਾਂ ਆਪਾਂ ਕਹਿ ਲਈਏ ਘੜੇ ਦੇ ਵਿੱਚ ਇਹਨੂੰ ਸਟੋਰ ਕਰਕੇ ਰੱਖਣਾ। ਇੱਕ ਗੱਲ ਹੈਗੀ, ਇਹਨੂੰ ਉੱਪਰੋਂ ਢੱਕ ਕੇ ਰੱਖਣਾ ਗਾ, ਚੰਗੀ ਤਰ੍ਹਾਂ ਢੱਕੇ ਹੋਣਾ ਚਾਹੀਦਾ, ਕਿਉਂਕਿ ਇਹਦੇ ਵਿੱਚੋਂ ਜਿਹੜੀ ਸਮੈਲ ਆਉਂਦੀ ਹੁੰਦੀ ਜ਼ਿਆਦਾ ਅਤੇ ਥੋੜ੍ਹੀ ਲੋਕਾਂ ਨੂੰ ਇਹੀ ਹੁੰਦਾ ਵੀ ਉਹ ਮੁਸ਼ਕ ਮਾਰਨ ਲੱਗ ਜਾਂਦਾ ਗਾ, ਜਾਂ ਵੀ ਕਹਿ ਦਿੰਦੇ ਆ ਵੀ ਅਸੀਂ ਲੱਸੀ ਲੈ ਕੇ ਕਿੱਥੇ ਆਈਏ, ਸਾਨੂੰ ਪੀਣ ਨੂੰ ਨਹੀਂ ਮਿਲਦੀ। ਪਰ ਇਹਦਾ ਥੋੜ੍ਹਾ ਐਂ ਹੁੰਦਾ ਵੀ ਜੇ ਆਪਾਂ ਔਰਗੈਨਿਕ ਤਰੀਕਾ ਵਰਤਣਾ ਤਾਂ ਆਪਾਂ ਜੇ 2 ਕਿਲੋ ਦੁੱਧ ਲਿਆ ਕੇ ਵੀ ਲੱਸੀ ਬਣਾ ਲਾਂਗੇ ਤਾਂ ਉਹਦਾ ਕੋਈ ਨੁਕਸਾਨ ਨਹੀਂ ਗਾ ਅਤੇ ਆਪਾਂ ਉਹਨੂੰ ਰੱਖ ਸਕਦੇ ਹਾਂ, ਨਾਲੇ ਘਿਓ ਨਿਕਲ ਆਉਂਦਾ, ਨਾਲ ਲੱਸੀ ਬਣ ਜਾਂਦੀ ਆ। ਅਤੇ ਉਹ ਜਿਹੜਾ ਇਹ ਤਰੀਕਾ ਗਾ, ਜਿਵੇਂ ਇਹ ਆਪਾਂ 6 ਮਹੀਨੇ ਸਾਲ ਪੁਰਾਣਾ ਜਿਹੜੀ ਲੱਸੀ ਹੈਗੀ ਆ, ਉਹਨੂੰ ਸਟੋਰ ਕਰਨ ਤੋਂ ਬਾਅਦ ਜਦੋਂ ਇਹ ਵਰਤਣੀ ਆ, ਉਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਹਿਲਾਉਣ ਤੋਂ ਬਾਅਦ ਜਿਹੜੀ ਇਹਦੀ ਡੋਜ਼ ਹੈਗੀ ਆ, ਜਿਹੜੀ 15-16 ਲੀਟਰ ਦੀ ਡਰਮੀ ਹੁੰਦੀ ਆ, ਉਹਦੇ ਵਿੱਚ ਆਪਾਂ ਇਹ 500 ml ਇਹ ਪਾਉਣੀ ਆ, ਅੱਧਾ ਲੀਟਰ ਜਾਣੀ ਕਿ ਇਹ ਆਪਾਂ ਉਹਦੇ ਵਿੱਚ ਪਾਉਣੀ ਆ, ਇਸ ਤੋਂ ਵੱਧ ਨਹੀਂ ਪਾਉਣੀ। ਅਤੇ ਇਹਦੀ ਆਪਾਂ ਫਿਰ ਸਪਰੇਅ ਕਰ ਸਕਦੇ ਹਾਂ। ਇਹ ਜਿਵੇਂ ਤੇਲਾ ਹੋ ਗਿਆ ਅਤੇ ਜਿਵੇਂ ਮਾੜੀ ਮੋਟੀ ਸੁੰਡੀ ਹੋ ਗਈ, ਇਹ ਉਸ 'ਤੇ ਪ੍ਰਭਾਵ ਪਾਉਂਦੀ ਹੈਗੀ। ਅਤੇ ਇਹ ਆਪਾਂ 4 ਕੁ ਦਿਨਾਂ ਬਾਅਦ ਇਹ ਵੀ ਰਿਪੀਟ ਕਰ ਸਕਦੇ ਹਾਂ। ਜੇ ਆਪਾਂ ਕਹਿ ਦਿੰਦੇ ਹਾਂ ਵੀ ਜ਼ਿਆਦਾ ਸੁੰਡੀਆਂ, ਉਹਦੇ ਵਿੱਚ ਨਿੰਮ ਦਾ ਘੋਲ ਵੀ ਬਣ ਜਾਂਦਾ ਗਾ। ਉਹਦਾ ਟੋਪਿਕ ਜਿਹੜਾ ਅਲੱਗ ਹੈਗਾ, ਉਹ ਇਸ ਵੀਡੀਓ 'ਚ ਕਵਰ ਨਹੀਂ ਹੋਣਾ ਗਾ, ਉਹਦੀ ਆਪਾਂ ਅੱਗੇ ਵੀਡੀਓ ਜਾਂ ਤੁਸੀਂ ਸਾਡੇ ਪੇਜ 'ਤੇ ਵੇਖ ਸਕਦੇ ਹੋ। ਉਹ ਇਹਦੇ 'ਚ ਆਪਾਂ ਇਸ ਤਰੀਕੇ ਨਾਲ ਆਪਾਂ ਜਿਹੜੇ ਬੂਟਿਆਂ ਦੇ ਫਲਦਾਰ ਬੂਟੇ ਹੁੰਦੇ ਆ ਜਾਂ ਆਪਾਂ ਸਬਜ਼ੀਆਂ ਕਹਿ ਲਓ, ਇਹਨਾਂ ਦੀ ਔਰਗੈਨਿਕ ਤਰੀਕੇ ਨਾਲ ਸੰਭਾਲ ਕਰ ਸਕਦੇ ਆਂਗੇ। ਅਤੇ ਜੇ ਆਪਾਂ ਖਰਚੇ 'ਤੇ ਵੀ ਲਾ ਲਓ, ਜੇ ਮੰਨ ਲਓ ਹੁਣ ਆਪਾਂ ਜੇ ਤੇਲੇ ਤੂਲੇ ਵਾਲੀ ਸਪਰੇਅ ਵੀ ਲੈਂਦੇ ਹਾਂ ਅਤੇ ਵੇਖ ਲਓ ਤੁਸੀਂ ਕੀ ਰੇਟ ਪੈਂਦੀ ਹੈ। ਅਤੇ ਇਹ ਲੱਸੀ ਜੇ ਮੰਨ ਲਓ ਗਾਂ ਦਾ ਦੁੱਧ ਹੀ ਲਾ ਲਓ ਤੁਸੀਂ, 40 ਕੁ ਰੁਪਈਏ ਆਪਾਂ ਨੂੰ ਮਿਲ ਜਾਂਦਾ, ਉਹਦੀ ਲੱਸੀ ਵੀ ਕੰਮ ਆ ਜਾਂਦੀ ਹੈ, ਸਭ ਤੋਂ ਸਸਤੀ, ਨਾਲੇ ਕਿੰਨੀ ਲੱਸੀ ਬਣ ਜਾਂਦੀ ਹੈ। ਅਤੇ ਇਹਦੀ ਡੋਜ਼ ਵੀ ਥੋੜ੍ਹੀ ਹੈਗੀ, ਇੰਨੀ ਡੋਜ਼ ਵੀ ਹੈ ਨਹੀਂ ਗੀ। ਅਤੇ ਆਪਾਂ ਮੰਨ ਲਓ ਸਪਰੇਅ ਲਿਆ ਕੇ ਮਾਰਾਂਗੇ, ਉਹ ਤੁਸੀਂ ਦੇਖ ਲਓ ਚੰਗੀ ਸਪਰੇਅ ਕਿੰਨੇ ਦੀ ਆਉਂਦੀ ਹੈਗੀ। ਇਹ ਨਾਲੇ ਤਾਂ ਔਰਗੈਨਿਕ ਆ ਵੀ, ਨਾਲੇ ਇਹਦਾ ਨੁਕਸਾਨ ਨਹੀਂ ਸਰੀਰ ਨੂੰ ਕੋਈ, ਉਹਨਾਂ ਦਾ ਨੁਕਸਾਨ ਵੀ ਹੁੰਦਾ ਗਾ ਅਤੇ ਮਾੜੇ ਪ੍ਰਭਾਵ ਵੀ ਪਾਉਂਦੇ ਆ ਫੰਗੀਸਾਈਡ ਜਿਹੜੇ ਸਰੀਰ 'ਤੇ ਆ। ਇਹ ਫਿਰ ਜਿਹੜਾ ਔਰਗੈਨਿਕ ਤਰੀਕੇ ਨਾਲ ਸਭ ਤੋਂ ਵਧੀਆ। ਅਸੀਂ ਇਹੀ ਤਕਰੀਬਨ ਜਿਵੇਂ ਹੁਣ ਘਰੇਲੂ ਆਪਣੇ ਫਲਦਾਰ ਬੂਟੇ ਕਿੰਨੇ ਬੂਟੇ ਲੱਗੇ ਆ ਘਰੇ, ਅਤੇ ਅਸੀਂ ਇਹੀ ਫਲਦਾਰ ਬੂਟਿਆਂ 'ਤੇ ਸਪਰੇਅ ਕਰਦੇ ਆਂਗੇ। ਜਿਹੜੀ ਚੀਜ਼ ਕਰਦੇ ਹਾਂ ਉਹੀ ਲੋਕਾਂ ਨੂੰ ਅੱਗੇ ਦੱਸੀ ਦੀ ਆ, ਇਹ ਨਹੀਂ ਗਾ ਵੀ ਇਕੱਲਾ ਵੀ ਵੀਡੀਓ 'ਚ ਦੱਸਣ ਜੋਗੇ ਹਾਂ ਵੀ ਹਾਂ ਅਸੀਂ ਵੀ ਇਹ ਲੱਸੀ ਕਰੋ ਤੁਸੀਂ। ਜਿਵੇਂ ਖਲ ਬਾਰੇ ਵੀ ਦੱਸਿਆ ਹੋਇਆ, ਉਹ ਵੀ ਆਪ ਅਸੀਂ ਵਰਤਦੇ ਹਾਂ। ਤੁਸੀਂ ਬੂਟੇ ਪਿੱਛੇ ਦਿਖਦਾ ਹੋਊਗਾ ਤੁਹਾਨੂੰ ਬੂਟਾ ਚੀਕੂਆਂ ਦਾ ਲੱਗਾ ਹੋਇਆ, ਕਿੰਨੇ ਉਹਨੂੰ ਚੀਕੂ ਲੱਗੇ ਹੋਏ ਅਤੇ ਕਿੱਡਾ ਬੂਟਾ ਹੈਗਾ। ਇਸ ਤਰੀਕੇ ਨਾਲ ਅਸੀਂ ਜਿਵੇਂ ਅਮਰੂਦ ਲੱਗੇ ਹੋਏ ਆ ਸਾਡੇ ਕੋਲੇ ਅਤੇ ਘਰੇ ਜਿਵੇਂ ਕਿੰਨੂ ਦੇ ਬੂਟੇ ਲੱਗੇ ਹੋਏ ਆ, ਮੌਸੰਮੀ ਲੱਗੇ ਹੋਏ ਆ। ਤਕਰੀਬਨ ਜਿਵੇਂ ਜਿਵੇਂ ਸਾਡਾ ਇੱਧਰ ਇੰਟਰਸਟ ਵੱਧਦਾ ਜਾਂਦਾ ਸੀ, ਉਵੇਂ ਉਵੇਂ ਜਿਹੜੇ ਬੂਟੇ ਹੈਗੇ ਆ ਵਧਾਉਂਦੇ ਜਾਂਦੇ ਹਾਂ। ਅਤੇ ਕਿਉਂਕਿ ਜਿਵੇਂ ਜਿਵੇਂ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਮਿਲੀ ਜਾਊਗੀ ਬੂਟਿਆਂ ਬਾਰੇ, ਉਸ ਤਰੀਕੇ ਨਾਲ ਫਿਰ ਬੰਦਾ ਆਪ ਵੀ ਔਰਗੈਨਿਕ ਤਰੀਕੇ ਨਾਲ ਬੂਟੇ ਤਿਆਰ ਕਰਦਾ ਅਤੇ ਹੋਰਾਂ ਨੂੰ ਵੀ ਦੱਸਦਾ ਗਾ। ਅਤੇ ਸਾਡਾ ਤਾਂ ਇਹੀ ਮਕਸਦ ਆ ਵੀ ਆਪਾਂ ਸਾਰਿਆਂ ਨੂੰ ਔਰਗੈਨਿਕ, ਜੇ ਆਪਾਂ ਘਰੇਲੂ ਜਿੰਨਾ ਕੁ ਘਰੇਲੂ ਖਾਣਾ ਗਾ ਉਨਾ ਕੁ ਔਰਗੈਨਿਕ ਕਰ ਸਕਦੇ ਹਾਂ। ਆਹ ਇੱਕ ਘੜਾ ਹੈਗਾ, ਇਹ ਤਾਂ ਮੰਨ ਲਓ ਤੁਸੀਂ ਵੀ 6 ਮਹੀਨੇ ਸਾਲ ਪੁਰਾਣੀ ਲੱਸੀ ਇਹਦੇ ਵਿੱਚ ਸਟੋਰ ਕਰ ਲੈਂਦਾ ਹੁੰਦਾ ਮੈਂ। ਅਤੇ ਜਿਹੜਾ ਇੱਕ ਹੈਗਾ ਆਹ, ਜਦੋਂ ਇਹ ਜ਼ਿਆਦਾ ਪੁਰਾਣੀ ਹੋਵੇ ਫਿਰ ਇਹਨੂੰ ਦੂਜੇ ਸ਼ਿਫਟ ਕਰ ਦਿੰਦਾ। ਇਹ ਵੀ ਜਿਵੇਂ ਅੱਜ ਆਪਾਂ ਇਹ 'ਚ ਲੱਸੀ ਪਾ ਲਈ ਅਤੇ ਇਹਨੂੰ ਆਪਾਂ 4 ਤੋਂ ਲਾ ਕੇ 7 ਦਿਨਾਂ ਬਾਅਦ ਜੇ ਫੰਗੀਸਾਈਡ ਵਰਤਣਾ ਤਾਂ ਫਿਰ ਇਹ 'ਚ ਉਹ ਫੰਗੀਸਾਈਡ ਦੇ ਰੂਪ ਵਿੱਚ ਵਰਤਿਆ ਜਾਂਦਾ। ਕੀਟਨਾਸ਼ਕ ਤਾਂ ਜਿੰਨਾ ਪੁਰਾਣਾ ਹੋ ਜਾਵੇ ਉਹਦਾ ਫਾਇਦਾ ਹੀ ਹੁੰਦਾ ਗਾ। ਜੇ ਆਪਾਂ ਖਰਚੇ 'ਤੇ ਲਾ ਲਈਏ ਤਾਂ ਖਰਚਾ ਤਾਂ ਕਾਹਦਾ ਗਾ, ਲੱਸੀ ਤਾਂ ਜੇ ਪਿੰਡਾਂ ਦੇ ਵਿੱਚ ਲੋਕ ਆ, ਜਿਵੇਂ ਕਿੰਨੇ ਜਿਹੜੇ ਆਪਣੇ ਲੋਕਾਂ ਦੇ ਪਸ਼ੂ ਰੱਖੇ ਹੋਏ ਆ, ਲੱਸੀ ਦਾ ਊਂ ਵੀ ਦੇ ਦਿੰਦਾ ਅਗਲਾ। ਅਤੇ ਆਪਾਂ ਜੇ ਪਿੰਡਾਂ ਦੇ ਵਿੱਚ ਕਈ ਕਹਿੰਦੇ ਸਾਨੂੰ ਲੱਸੀ ਨਹੀਂ ਮਿਲਦੀ, ਲੱਸੀ ਪਿੰਡਾਂ ਦੇ ਵਿੱਚ ਬਹੁਤ ਲੱਸੀ ਮਿਲ ਜਾਂਦੀ ਹੈ, ਬਹੁਤ ਲੋਕਾਂ ਦੇ ਪਸ਼ੂ ਰੱਖੇ ਹੋਏ ਆ। ਅਤੇ ਬਾਕੀ ਘੜੇ ਤਾਂ ਆਮ ਹੀ ਲੋਕਾਂ ਦੇ ਘਰੇ ਜਿਹੜੇ ਵਾਧੂ ਪਏ ਹੁੰਦੇ ਹੈਗੇ। ਅਤੇ ਜੇ ਆਪਾਂ ਨਹੀਂ, ਕਈ ਵਾਰੀ ਆਪਣੇ ਕੋਲ ਪਲਾਸਟਿਕ ਦੇ ਭਾਂਡੇ ਤਾਂ ਬਹੁਤ ਹੀ ਪਏ ਹੁੰਦੇ ਆ, ਜੇ ਆਪਾਂ 5 ਲੀਟਰ ਵਾਲਾ ਜਿਵੇਂ ਤੇਲ ਵਾਲੇ ਵਿਹਲੇ ਹੋਏ ਹੁੰਦੇ ਆ ਜਾਂ ਘਿਓ ਵਾਲੇ ਵੀ ਕਈਆਂ ਕੋਲ ਵਿਹਲੇ ਹੁੰਦੇ ਆ, ਅਤੇ ਉਹਨਾਂ ਵਿੱਚ ਆਪਾਂ ਇਹਦੇ 'ਚ ਕੋਈ ਖਰਚੇ ਵਾਲੀ ਗੱਲਬਾਤ ਤਾਂ ਹੈ ਨਹੀਂ ਗੀ। ਬਾਕੀ ਸ਼ਹਿਰਾਂ ਦੇ ਵਿੱਚ ਆਪਾਂ ਕੁਛ ਕਹਿ ਨਹੀਂ ਸਕਦੇ ਉਹਨਾਂ ਨੂੰ ਕੀ ਰੇਟ ਮਿਲਦੀ ਹੋਊਗੀ ਲੱਸੀ। ਪਿੰਡਾਂ ਦੇ ਵਿੱਚ ਤਾਂ ਇਹ ਫਰੀ 'ਚ ਹੀ ਮਿਲ ਜਾਂਦੀ ਹੈ ਜੇ ਪਿੰਡਾਂ ਦੇ ਵਿੱਚ ਆਪਾਂ ਕਿਸੇ ਤੋਂ ਲੈ ਕੇ ਆਉਣੀ। ਬਾਕੀ ਜੇ ਆਪਾਂ ਆਪ ਵੀ ਦੁੱਧ ਲਿਆਉਣਾ ਹੋਵੇ ਤਾਂ 2 ਲੀਟਰ ਦੁੱਧ ਨਾਲ ਵੀ ਕੋਈ ਐਡਾ ਬੰਦੇ ਨੂੰ ਘਾਟਾ ਨਹੀਂ ਪੈਂਦਾ ਗਾ।
ਠੀਕ ਹੈ ਬਾਈ, ਤੁਸੀਂ
ਇਹਦਾ ਤਾਂ ਐਂ ਹੁੰਦਾ ਨੇ, ਉਹ ਜਿਹੜਾ ਆਪਾਂ ਔਰਗੈਨਿਕ ਵਰਤਦੇ ਹਾਂ ਉਹਦਾ ਰਿਜ਼ਲਟ ਥੋੜ੍ਹਾ ਜਿਹਾ ਸਲੋਅ ਮਿਲਦਾ ਹੁੰਦਾ ਅਤੇ ਪਰ ਮਿਲ ਜਾਂਦਾ ਹੈਗਾ ਇਹਦਾ। ਅਤੇ ਆਪਾਂ ਇਹਦੇ ਚੀਕੂ ਦਾ ਇਹ ਬੂਟਾ ਸਾਡੇ ਕੋਲ 6-7 ਸਾਲ ਪੁਰਾਣਾ ਹੈਗਾ ਅਤੇ ਇਹਦੇ 'ਚ ਅਸੀਂ ਲੱਸੀ ਦਾ ਵੀ ਛਿੜਕਾਅ ਕਰਦੇ ਹਾਂ, ਖਲ ਵੀ ਇਹਨੂੰ ਜਿਹੜਾ ਭਿਉਂ ਕੇ ਉਹ ਵੀ ਪਾਉਣੇ ਆ ਇਹਨੂੰ। ਅਤੇ ਉਸ ਤੋਂ ਬਾਅਦ ਜੇ ਆਪਾਂ ਡੀਕੰਪੋਜ਼ਰ ਹੁੰਦਾ ਗਾ ਉਹਦੀ ਵੀ ਇਹਦੇ ਜੜ੍ਹ ਦੇ ਵਿੱਚ ਪਾਉਣੇ ਹੁੰਦੇ ਆ ਇਹਨੂੰ, ਉਹਦੇ ਨਾਲ ਆਪਣੀ ਮਿੱਟੀ ਜਿਹੜੀ ਹੁੰਦੀ ਆ ਉਹ ਵੀ ਵਧੀਆ ਉਪਜਾਊ ਬਣ ਜਾਂਦੀ ਹੈਗੀ। ਜਿਹੜੇ ਖਾਦ ਹੁੰਦੀ ਆ ਉਹਨੂੰ ਸਹੀ ਰੂਪ ਦੇ ਵਿੱਚ ਖਾਦ ਬਣ ਜਾਂਦੀ ਆ ਉਹਦੀ, ਜੇ ਆਪਾਂ ਡੀਕੰਪੋਜ਼ਰ ਦੀ ਵਰਤੋਂ ਕਰਦੇ ਹਾਂ ਜਿਵੇਂ ਔਰਗੈਨਿਕ ਆ। ਇਹਦੇ 'ਚ ਅਸੀਂ ਇਹੀ ਤਕਰੀਬਨ ਔਰਗੈਨਿਕ ਤਰੀਕੇ ਨਾਲ ਹੀ ਜਿਹੜੇ ਘਰੇ ਹੁੰਦੇ ਆ ਇਹ ਸਾਰੇ ਆਪਾਂ ਉਹ ਤਿਆਰ ਕਰਦੇ।
ਬਾਈ ਇਹਦੀ ਪਹਿਚਾਣ?
ਇਹਦੀ ਪਛਾਣ ਨਹੀਂ ਹੁੰਦੀ ਇਹਦੀ ਤਾਂ ਆਪਾਂ ਨੂੰ ਦਿਨ ਗਿਣਨੇ ਪੈਂਦੇ ਆ ਵੀ ਇੰਨੇ ਦਿਨ, ਜਿਵੇਂ 4 ਤੋਂ ਲਾ ਕੇ 7 ਦਿਨ ਪੁਰਾਣੀ ਉਹ ਫੰਗੀਸਾਈਡ ਬਣ ਜੂਗੀ, ਜਿਹੜੀ 6 ਮਹੀਨੇ ਤੋਂ ਸਾਲ ਪੁਰਾਣੀ ਆ ਉਹ ਕਾਲੀ ਜਿਹੀ ਹੋ ਜਾਂਦੀ ਹੁੰਦੀ ਹੈ ਜਿਵੇਂ ਜਿਵੇਂ ਪਈ ਰਹਿੰਦੀ ਹੈ ਇਹ। ਅਤੇ ਜਿਵੇਂ 6 ਮਹੀਨੇ ਪਈ ਰਹੀ ਕਾਲੀ, ਮਹੀਨੇ ਬਾਅਦ ਹੀ ਕਾਲੀ ਜਿਹੀ ਹੋ ਜਾਂਦੀ ਹੈ ਇਹ। ਅਤੇ ਜਿਹੜੀ ਆਪਾਂ 4 ਤੋਂ ਲਾ ਕੇ 7 ਦਿਨ ਪੁਰਾਣੀ ਉਹ ਕਾਲੀ ਨਹੀਂ ਹੁੰਦੀ, ਉਹ ਚਿੱਟੀ ਰਹਿੰਦੀ ਹੈਗੀ। ਉਹ ਆਪਾਂ ਲੀਟਰ ਪਾਉਣੀ ਹੈ ਅਤੇ ਇਹ ਅੱਧਾ ਲੀਟਰ ਪਾਉਣੀ ਹੈ। ਅਤੇ ਜੇ ਆਪਾਂ ਕਈ ਵਾਰੀ ਕਹਿੰਦੇ ਸਾਡੇ ਕੋਲ 2 ਸਾਲ ਪੁਰਾਣੀ ਪਈ ਹੈ, 3 ਸਾਲ ਪੁਰਾਣੀ ਪਈ ਹੈ, ਉਹਦੀ ਥੋੜ੍ਹੀ ਡੋਜ਼ ਫਿਰ ਉਸ ਹਿਸਾਬ ਨਾਲ ਬੰਦਾ ਘਟਾ ਲਏ। ਜਿਹੜੇ।